ਕੋਈ ਮੈਨੂੰ ਦੱਸੇ ਵੀ ਜਿਹੜੇ ਇੰਨੇ ਕਤ/ਲ ਹੋਏ ਨੇ ਬੇਅਦਬੀਆਂ ਦੇ ਨਾਂ ਤੇ, ਤੇ ਫਿਰ ਬੇਅਦਬੀਆਂ ਰੁੱਕਗੀਆਂ? ਪਹਿਲਾਂ ਜਦ ਨਹੀਂ ਹੁੰਦੇ ਸੀ ਉਦੋਂ ਕਿੰਨੀਆਂ ਕੁ ਹੁੰਦੀਆਂ ਸੀ? ਇਹਦਾ ਮਤਲਬ ਕਿਤੇ ਚਾਲ ਹੈ। ਲੋਕਾਂ ਨੂੰ ਦੁਨੀਆ 'ਚ ਹੋ ਜਾਂਦਾ ਵੀ ਇਹ ਤਾਂ ਯਾਰ ਹਰੇਕ ਬੰਦੇ ਦਾ ਕਤ/ਲ ਕਰ ਦਿੰਦੇ ਨੇ। ਇਹ ਤਾਂ
ਸਿੱਖਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅੰਦਰੋਂ ਅੰਦਰੀ, ਤੁਸੀਂ ਇਹ ਕਹਿਣਾ ਚਾਹੁੰਦੇ ਹੋ?
ਹਾਂ, ਬਿਲਕੁਲ ਕਰੀ ਜਾ ਰਹੀ ਹੈ। ਮੈਨੂੰ ਕੀ ਕੋਈ ਝਿਜਕ ਹੈ? ਇਹ ਸਿੱਖੀ ਦਾ ਦਮਾਲਾ ਜਿਹੜਾ ਉੱਚਾ ਹੋਇਆ ਸੀ ਲੋਕਾਂ 'ਚ ਵੀ ਤਾਂ ਇਨਸਾਨ ਹੀ ਬੜੇ ਅੱਛੇ ਨੇ, ਇਹ ਤਾਂ ਸੰਗਤ ਤੇ ਪੰਗਤ ਦੀ ਗੱਲ ਕਰਦੇ ਨੇ, ਇਹ ਤਾਂ ਰੋਹਿੰਗਿਆਂ ਨੂੰ ਵੀ ਭੋਜਨ ਦੇਈ ਜਾਂਦੇ ਨੇ। ਕੋਈ ਮੈਨੂੰ ਦੱਸੇ ਵੀ ਜਿਹੜੇ ਇੰਨੇ ਕਤ/ਲ ਹੋਏ ਨੇ ਬੇਅਦਬੀਆਂ ਦੇ ਨਾਂ ਤੇ, ਤੇ ਫਿਰ ਬੇਅਦਬੀਆਂ ਰੁੱਕਗੀਆਂ? ਪਹਿਲਾਂ ਜਦ ਨਹੀਂ ਹੁੰਦੇ ਸੀ ਉਦੋਂ ਕਿੰਨੀਆਂ ਕੁ ਹੁੰਦੀਆਂ ਸੀ? ਇਹਦਾ ਮਤਲਬ ਕਿਤੇ ਚਾਲ ਹੈ ਵੀ ਯਾਰ ਇਹ ਇਸ ਗੱਲ ਦੇ ਉੱਤੇ ਗਰਮ ਹੁੰਦੇ ਨੇ। ਲੋਕਾਂ ਨੂੰ ਦਿਖਾਉਣਾ, ਇਹਨਾਂ ਤੋਂ ਕੀ ਲੈਣਾ ਉਹਨਾਂ ਨੇ? ਲੋਕਾਂ ਨੂੰ ਦੁਨੀਆ 'ਚ ਹੋ ਜਾਂਦਾ ਵੀ ਇਹ ਤਾਂ ਯਾਰ ਹਰੇਕ ਬੰਦੇ ਦਾ ਕਤ/ਲ ਕਰ ਦਿੰਦੇ ਨੇ। ਜਿਹੜੀ ਸਿੱਖੀ ਦੀ ਪੱਗ ਉੱਚੀ ਹੋ ਗਈ ਸੀ ਕਿਸਾਨ ਅੰਦੋਲਨ ਵੇਲੇ ਵੀ ਇਹ ਤਾਂ ਬੰਦੇ ਹੀ ਬਹੁਤ ਚੰਗੇ ਨੇ, ਇਹ ਤਾਂ
ਸਿੱਖਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅੰਦਰੋਂ ਅੰਦਰੀ, ਤੁਸੀਂ ਇਹ ਕਹਿਣਾ ਚਾਹੁੰਦੇ ਹੋ?
ਹਾਂ, ਬਿਲਕੁਲ ਕਰੀ ਜਾ ਰਹੀ ਹੈ। ਮੈਨੂੰ ਕੀ ਕੋਈ ਝਿਜਕ ਹੈ? ਇਹ ਸਿੱਖੀ ਦਾ ਦਮਾਲਾ ਜਿਹੜਾ ਉੱਚਾ ਹੋਇਆ ਸੀ ਲੋਕਾਂ 'ਚ ਵੀ ਤਾਂ ਇਨਸਾਨ ਹੀ ਬੜੇ ਅੱਛੇ ਨੇ, ਇਹ ਤਾਂ ਸੰਗਤ ਤੇ ਪੰਗਤ ਦੀ ਗੱਲ ਕਰਦੇ ਨੇ, ਇਹ ਤਾਂ ਰੋਹਿੰਗਿਆਂ ਨੂੰ ਵੀ ਭੋਜਨ ਦੇਈ ਜਾਂਦੇ ਨੇ। ਹੈਂ, ਆ ਰਵੀ ਸਿੰਘ ਖਾਲਸਾ ਏਡ ਵਾਲੇ ਥਾਂ ਥਾਂ ਤੇ ਜਾ ਕੇ ਮਦਦ ਕਰ ਰਹੇ ਸੀ। ਕਰੋਨਾ ਦੇ ਵਿੱਚ ਆਪਦੇ ਮਾਂ ਬਾਪ ਭੈਣ ਭਾਈ ਪੁੱਛਣੋਂ ਹਟ ਗਏ ਸੀ, ਬੀਵੀਆਂ ਆਪਦੇ ਘਰ ਵਾਲਿਆਂ ਨੂੰ ਪੁੱਛਣੋਂ ਹਟ ਗਈਆਂ ਸੀ। ਸਿੱਖ ਨੌਜਵਾਨ ਤੁਹਾਡੇ ਵਰਗੇ ਮੋਢਿਆਂ ਤੇ ਸਿਲੰਡਰ ਚੁੱਕੀ ਜਾਂਦੇ ਸੀ ਉਹਨਾਂ ਕੋਲੇ ਆਕਸੀਜਨ ਦੇ। ਉਹ ਕੌਣ ਸੀਗੇ? ਉਹ ਸਿੱਖੀ ਸੀ। ਸਿੱਖੀ ਨੇ ਲੰਗਰ ਹੁਣ ਇਕੱਲਾ ਰੋਟੀਆਂ ਦਾ ਲੰਗਰ ਨਹੀਂ ਲਾਉਂਦੇ, ਅੱਜ ਕਿਤਾਬਾਂ ਦਾ ਲੰਗਰ ਲੱਗ ਰਿਹਾ, ਅੱਜ ਦਵਾਈਆਂ ਦਾ ਲੰਗਰ ਲੱਗ ਰਿਹਾ, ਅੱਜ ਆਕਸੀਜਨ ਦਾ ਲੰਗਰ ਲੱਗ ਰਿਹਾ। ਜਿਹੜੀ ਚੀਜ਼ ਲੋੜ ਹੈ ਇਹ ਵੀ ਉਹਨਾਂ ਨੂੰ ਪਤਾ ਲੱਗਾ ਵੀ ਸਿੱਖੀ ਤਾਂ ਬੜੀ ਸਾਇੰਟੀਫਿਕ ਸਿਸਟਮ ਹੈ ਇਹਨਾਂ ਦਾ। ਤਾਂ ਕਿਸੇ ਨੇ ਕਦੇ ਇਤਰਾਜ਼ ਕਰਿਆ ਵੀ ਯਾਰ ਕਿਤਾਬਾਂ ਦਾ ਕਿਤੇ ਲੰਗਰ ਹੁੰਦਾ? ਕਿਸੇ ਨੇ ਇਤਰਾਜ਼ ਕਰਿਆ? ਕਿਉਂਕਿ ਸਿੱਖਾਂ ਨੂੰ ਇਹ ਗੱਲ ਦੀ ਸਮਝ ਆ ਗਈ, ਸਾਡਾ ਲੰਗਰ ਉੱਚੀ ਹੈ, ਸਭ ਦੇ ਵਾਸਤੇ ਹੈ। ਗੱਲ ਸਮਝੋ ਤੁਸੀਂ, ਉਹਨੂੰ ਢਾਉਣਾ। ਪਹਿਲਾਂ 84 ਚ ਢਾਤਾ ਸੀ, ਕਤਲੇਆਮ ਵੀ ਕਰਿਆ ਤੇ ਸਾਨੂੰ ਬਦਨਾਮ ਵੀ ਕਰਿਆ, ਦੁਨੀਆ 'ਚ ਬਦਨਾਮ ਕਰਤਾ, ਹੁਣ ਫਿਰ ਬਦਨਾਮ ਕਰਨਾ। ਕੋਈ ਮੈਨੂੰ ਦੱਸੇ ਵੀ ਜਿਹੜੇ ਇੰਨੇ ਕਤ/ਲ ਹੋਏ ਨੇ ਬੇਅਦਬੀਆਂ ਦੇ ਨਾਂ ਤੇ, ਤੇ ਫਿਰ ਬੇਅਦਬੀਆਂ ਰੁੱਕਗੀਆਂ? ਪਹਿਲਾਂ ਜਦ ਨਹੀਂ ਹੁੰਦੇ ਸੀ ਉਦੋਂ ਕਿੰਨੀਆਂ ਕੁ ਹੁੰਦੀਆਂ ਸੀ? ਇਹਦਾ ਮਤਲਬ ਕਿਤੇ ਚਾਲ ਹੈ ਵੀ ਯਾਰ ਇਹ ਇਸ ਗੱਲ ਦੇ ਉੱਤੇ ਗਰਮ ਹੁੰਦੇ ਨੇ। ਲੋਕਾਂ ਨੂੰ ਦਿਖਾਉਣਾ, ਇਹਨਾਂ ਤੋਂ ਕੀ ਲੈਣਾ ਉਹਨਾਂ ਨੇ? ਲੋਕਾਂ ਨੂੰ ਦੁਨੀਆ 'ਚ ਹੋ ਜਾਂਦਾ ਵੀ ਇਹ ਤਾਂ ਯਾਰ ਹਰੇਕ ਬੰਦੇ ਦਾ ਕਤ/ਲ ਕਰ ਦਿੰਦੇ ਨੇ। ਜਿਹੜੀ ਸਿੱਖੀ ਦੀ ਪੱਗ ਉੱਚੀ ਹੋ ਗਈ ਸੀ ਕਿਸਾਨ ਅੰਦੋਲਨ ਵੇਲੇ ਵੀ ਇਹ ਤਾਂ ਬੰਦੇ ਹੀ ਬਹੁਤ ਚੰਗੇ ਨੇ, ਇਹ ਤਾਂ
ਸਿੱਖਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅੰਦਰੋਂ ਅੰਦਰੀ, ਤੁਸੀਂ ਇਹ ਕਹਿਣਾ ਚਾਹੁੰਦੇ ਹੋ?
ਹਾਂ, ਬਿਲਕੁਲ ਕਰੀ ਜਾ ਰਹੀ ਹੈ। ਮੈਨੂੰ ਕੀ ਕੋਈ ਝਿਜਕ ਹੈ? ਇਹ ਸਿੱਖੀ ਦਾ ਦਮਾਲਾ ਜਿਹੜਾ ਉੱਚਾ ਹੋਇਆ ਸੀ ਲੋਕਾਂ 'ਚ ਵੀ ਤਾਂ ਇਨਸਾਨ ਹੀ ਬੜੇ ਅੱਛੇ ਨੇ, ਇਹ ਤਾਂ ਸੰਗਤ ਤੇ ਪੰਗਤ ਦੀ ਗੱਲ ਕਰਦੇ ਨੇ, ਇਹ ਤਾਂ ਰੋਹਿੰਗਿਆਂ ਨੂੰ ਵੀ ਭੋਜਨ ਦੇਈ ਜਾਂਦੇ ਨੇ। ਹੈਂ, ਆ ਰਵੀ ਸਿੰਘ ਖਾਲਸਾ ਏਡ ਵਾਲੇ ਥਾਂ ਥਾਂ ਤੇ ਜਾ ਕੇ ਮਦਦ ਕਰ ਰਹੇ ਸੀ। ਕਰੋਨਾ ਦੇ ਵਿੱਚ ਆਪਦੇ ਮਾਂ ਬਾਪ ਭੈਣ ਭਾਈ ਪੁੱਛਣੋਂ ਹਟ ਗਏ ਸੀ, ਬੀਵੀਆਂ ਆਪਦੇ ਘਰ ਵਾਲਿਆਂ ਨੂੰ ਪੁੱਛਣੋਂ ਹਟ ਗਈਆਂ ਸੀ। ਸਿੱਖ ਨੌਜਵਾਨ ਤੁਹਾਡੇ ਵਰਗੇ ਮੋਢਿਆਂ ਤੇ ਸਿਲੰਡਰ ਚੁੱਕੀ ਜਾਂਦੇ ਸੀ ਉਹਨਾਂ ਕੋਲੇ ਆਕਸੀਜਨ ਦੇ।
ਉਹ ਕੌਣ ਸੀਗੇ? ਉਹ ਸਿੱਖੀ ਸੀ। ਸਿੱਖੀ ਨੇ ਲੰਗਰ ਹੁਣ ਇਕੱਲਾ ਰੋਟੀਆਂ ਦਾ ਲੰਗਰ ਨਹੀਂ ਲਾਉਂਦੇ, ਅੱਜ ਕਿਤਾਬਾਂ ਦਾ ਲੰਗਰ ਲੱਗ ਰਿਹਾ, ਅੱਜ ਦਵਾਈਆਂ ਦਾ ਲੰਗਰ ਲੱਗ ਰਿਹਾ, ਅੱਜ ਆਕਸੀਜਨ ਦਾ ਲੰਗਰ ਲੱਗ ਰਿਹਾ। ਜਿਹੜੀ ਚੀਜ਼ ਲੋੜ ਹੈ, ਇਹ ਵੀ ਉਹਨਾਂ ਨੂੰ ਪਤਾ ਲੱਗਾ ਵੀ ਸਿੱਖੀ ਤਾਂ ਬੜੀ ਸਾਇੰਟੀਫਿਕ ਸਿਸਟਮ ਹੈ ਇਹਨਾਂ ਦਾ। ਤਾਂ ਕਿਸੇ ਨੇ ਕਦੇ ਇਤਰਾਜ਼ ਕਰਿਆ ਵੀ ਯਾਰ ਕਿਤਾਬਾਂ ਦਾ ਕਿਤੇ ਲੰਗਰ ਹੁੰਦਾ? ਕਿਸੇ ਨੇ ਇਤਰਾਜ਼ ਕਰਿਆ? ਕਿਉਂਕਿ ਸਿੱਖਾਂ ਨੂੰ ਗੱਲ ਦੀ ਸਮਝ ਆ ਗਈ, ਸਾਡਾ ਲੰਗਰ ਉੱਚੀ ਹੈ, ਸਭ ਦੇ ਵਾਸਤੇ ਹੈ। ਗੱਲ ਸਮਝੋ ਤੁਸੀਂ, ਉਹਨੂੰ ਢਾਉਣਾ। ਪਹਿਲਾਂ 84 ਚ ਢਾਤਾ ਸੀ, ਕਤਲੇਆਮ ਵੀ ਕਰਿਆ ਤੇ ਸਾਨੂੰ ਬਦਨਾਮ ਵੀ ਕਰਿਆ, ਦੁਨੀਆ 'ਚ ਬਦਨਾਮ ਕਰਤਾ। ਹੁਣ ਫਿਰ ਬਦਨਾਮ ਕਰਨਾ।